ਕਿ ਬਈ ਉਹ ਗਏ ਹੋਏ ਨੇ, ਉਹ ਡੇਢ ਸੌ ਜਣਾ, ਉਹ ਦੋ ਸੌ ਜਣੇ ਨੇ, ਉਹ ਸੌ ਜਣਾ, ਵੀ ਉਹਨਾਂ ਨੂੰ ਚਿੱਠੀਆਂ ਮਿਲ ਗਈਆਂ ਤੇ ਸਾਨੂੰ ਵੀ ਮਿਲ ਜਾਣਗੀਆਂ। ਉਹ ਥੋੜ੍ਹਾ ਜਿਹਾ ਮਨ ਦੇ ਵਹਿਮ ਨੇ ਜਿਹੜੇ ਉਹ ਕੱਢ ਦੇਣ, ਕਿਉਂਕਿ ਅਸੀਂ ਪਹਿਲਾਂ ਵੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪਹਿਲਾਂ ਵੀ ਪ੍ਰੋਟੈਸਟ ਕੀਤਾ ਤੇ ਹੁਣ ਵੀ ਆਪਣਾ ਧਰਨਾ ਜਿਹੜਾ ਚੱਲ ਰਿਹਾ। ਇੱਦਾਂ ਕੁਛ ਵੀ ਨਹੀਂ ਹੁੰਦਾ। ਜਿੰਨੀ ਦੇਰ ਤੱਕ ਆਪਾਂ ਇੱਥੇ ਨਹੀਂ ਪਹੁੰਚਾਂਗੇ, ਉਨੀ ਦੇਰ ਤੱਕ ਤੁਹਾਡੇ ਉੱਥੇ ਨਿਯੁਕਤੀ ਪੱਤਰ ਤੇ ਨਾਮ ਜਿਹੜੇ ਲਿਖਣੇ ਨੇ ਉਹ ਸ਼ੁਰੂ ਨਹੀਂ ਹੋਣਗੇ। ਜਿੰਨੀ ਦੇਰ ਤੱਕ ਆਪਾਂ ਇੱਥੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦਾ ਇਕੱਠ ਨਹੀਂ ਕਰਾਂਗੇ, ਉਨੀ ਦੇਰ ਤੱਕ ਜਿਹੜੇ ਤੁਹਾਡੇ ਉੱਧਰ ਲੈਟਰ ਨੇ ਉਹ ਛਪਣੇ ਡੀਪੀਆਈ ਦੇ ਵਿੱਚ ਨਹੀਂ ਸ਼ੁਰੂ ਹੋਣਗੇ। ਸੋ ਸਾਰੇ ਸਾਥੀਆਂ ਨੂੰ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਸਾਥੀ ਅੱਜ ਸ਼ਾਮ ਤੱਕ ਜਾਂ ਜਿਹੜੇ ਦੂਰ ਨੇ ਕੱਲ੍ਹ ਤੱਕ ਇਸ ਧਰਨੇ ਦੇ ਵਿੱਚ ਸੰਘਰਸ਼ ਦਾ ਹਿੱਸਾ ਬਣਨ, ਤਾਂ ਜੋ ਜਿਹੜੇ ਆਪਣੇ ਕਮੇਟੀ ਨੇ ਦਾ ਤੁਹਾਡੇ ਤੋਂ ਦਸ ਦਿਨ ਦਾ ਸਮਾਂ ਮੰਗਿਆ, ਅਸੀਂ ਇਹ ਕਹਿੰਦੇ ਹਾਂ ਕਿ ਉਹ ਦਸ ਦਿਨ ਦਾ ਸਮਾਂ ਗਿਆਰ੍ਹਵੇਂ ਦਿਨ ਦੇ ਵਿੱਚ ਨਾ ਜਾ ਕੇ ਸੱਤਵੇਂ, ਅੱਠਵੇਂ, ਨੌਵੇਂ ਦਿਨ ਦੇ ਵਿੱਚ ਆਵੇ ਤੇ ਆਪਾਂ ਜਿਹੜੇ ਸਾਰੇ ਸਾਥੀ ਇੱਥੋਂ ਆਪਣੇ ਨਿਯੁਕਤੀ ਪੱਤਰ ਲੈ ਕੇ ਸਕੂਲਾਂ ਦੇ ਵਿੱਚ, ਡਾਈਟ ਦੇ ਵਿੱਚ, ਜਿਵੇਂ ਕਹਿ ਰਹੇ ਨੇ ਕਿ ਡਾਈਟਾਂ ਖਾਲੀ ਕਰਵਾ ਰਹੇ, ਜਿੱਥੇ ਵੀ ਜਾਵਾਂਗੇ ਆਪਾਂ ਉੱਥੇ ਇੱਥੋਂ ਸਿੱਧਾ ਜਿਹੜੇ ਇਹ ਆਪਣੇ ਬੈਗ ਪੈਕ ਕਰਕੇ ਆਏ, ਘਰੇ ਕੱਪੜੇ ਜਾ ਕੇ ਦੁਬਾਰਾ ਧਵਾ ਕੇ ਤੇ ਸਿੱਧਾ ਆਪਾਂ ਉੱਥੇ ਡਾਈਟ 'ਚ ਜਾਂ ਜਿੱਥੇ ਵੀ ਜਿਹਨੂੰ ਜਿਹੜੇ ਸਾਥੀ ਨੂੰ ਜਿਵੇਂ ਵੀ ਜੋ ਵੀ ਸਟੇਸ਼ਨ ਮਿਲੇਗਾ, ਉਹ ਸਾਥੀ ਸਿੱਧਾ ਇਸ ਤੋਂ ਬਾਅਦ ਉੱਥੇ ਜਾਣ। ਸੋ ਸਾਰੇ ਸਾਥੀ ਜਿਹੜੇ ਅੱਜ ਵੀ ਘਰ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ, ਹੱਥ ਜੋੜ ਕੇ ਬੇਨਤੀ ਵੀ ਹੈ, ਕਿਉਂਕਿ ਪਹਿਲਾਂ ਵੀ ਬੰਟੀ ਵੀਰ ਹੋਰਾਂ ਨੇ ਕਿਹਾ ਸੀ ਕਿ ਹੁਣ ਅਪੀਲ ਜਿਹੜੀ ਉਹ ਖਤਮ ਹੋ ਗਈ ਅਪੀਲ, ਕਿਉਂਕਿ ਅਪੀਲ ਅਪੀਲ ਹੁੰਦੀ ਹੈ ਉਹ ਇੱਕ ਵਾਰ ਹੁੰਦੀ ਹੈ, ਦੂਜੀ ਵਾਰ ਅਪੀਲ ਨਹੀਂ ਹੁੰਦੀ। ਦੂਜੀ ਵਾਰ ਜਿਹੜੇ ਸਾਥੀ ਨੇ ਉਹ ਸੰਘਰਸ਼ ਦੇ ਵਿੱਚ ਹੁੰਦੇ ਨੇ, ਕੋਈ ਅਪੀਲ ਨਹੀਂ ਹੁੰਦੀ, ਕੋਈ ਗੁਜ਼ਾਰਿਸ਼ ਨਹੀਂ ਹੁੰਦੀ। ਦੂਜੀ ਵਾਰ ਤਾਂ ਫਿਰ ਆਰ ਜਾਂ ਪਾਰ ਦੀ ਜੰਗ ਹੁੰਦੀ ਹੈ। ਆਰ ਜਾਂ ਪਾਰ ਦੀ ਲੜਾਈ ਉਦੋਂ ਹੋਵੇਗੀ ਜਦੋਂ ਇੱਥੇ ਪੰਦਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ ਕੈਡਰ ਹੋਏਗਾ ਤੇ ਉਦੋਂ ਹੀ ਹੋਏਗੀ, ਉਸ ਤੋਂ ਬਿਨਾਂ ਨਹੀਂ ਹੋਏਗੀ। ਸੋ ਸਾਰੇ ਸਾਥੀਆਂ ਨੂੰ ਮੇਰੀ ਇਹ ਬੇਨਤੀ ਹੈ, ਹੱਥ ਜੋੜ ਕੇ ਅਪੀਲ ਹੈ ਕਿ ਸਾਰੇ ਸਾਥੀ ਵੱਧ ਤੋਂ ਵੱਧ ਇਸ ਧਰਨੇ ਦੇ ਵਿੱਚ ਪਹੁੰਚੋ, ਇਸ ਧਰਨੇ ਦਾ, ਇਸ ਸੰਘਰਸ਼ ਦਾ ਹਿੱਸਾ ਬਣੋ, ਤਾਂ ਜੋ ਆਪਾਂ ਜਿਹੜੇ ਦਸ ਦਿਨ ਵੀਰਾਂ ਨੇ ਮੰਗੇ ਨੇ ਉਹਨਾਂ ਨੂੰ ਘਟਾਈਏ, ਨਾ ਕਿ ਉਹਨਾਂ ਦਿਨਾਂ ਨੂੰ ਦਸਵੇਂ ਤੋਂ ਗਿਆਰ੍ਹਵੇਂ ਦਿਨ ਦੇ ਵਿੱਚ ਲੈ ਕੇ ਜਾਈਏ। ਸੋ ਸਾਰੇ ਸਾਥੀਆਂ ਦਾ ਧੰਨਵਾਦ।
ਸੰਘਰਸ਼ੀ ਸਾਥੀ ਜਿੰਦਾਬਾਦ।